ਰਿਜ਼ਲਟ ਤੁਹਾਡੇ ਸਾਹਮਣੇ ਹੈ ਜੀ, ਕੋਈ ਨਕਲੀ ਨਹੀਂ ਹੈਗੀ, ਕੋਈ ਅਸੀਂ ਧਾਗਿਆਂ ਨਾਲ ਬੰਨ੍ਹ ਕੇ ਨਹੀਂ ਲਾਏ। ਦੇਖੋ ਪਾਈਪ ਦੇ ਵਿੱਚ ਆ, ਇਹ ਸਾਈਜ਼ ਜੀ ਪੰਜ ਫੁੱਟ ਹੈਗਾ, ਪੰਜ ਫੁੱਟ ਦਾ ਸਾਈਜ਼ ਆ। ਪਾਈਪ ਕਿੱਡਾ ਮੋਟਾ ਹੈਗਾ? ਛੇ ਇੰਚ ਦਾ, ਛੇ ਇੰਚ ਦਾ ਪਾਈਪ ਹੈ ਜੀ।
ਛੇ ਇੰਚ ਦਾ, ਹਾਂਜੀ।
ਇਹਦੇ ਵਿੱਚ ਅਸੀਂ ਪੰਜ ਪਲਾਂਟਰ, ਇੱਕ ਤਾਂ ਵੱਡਾ ਉੱਪਰ ਹੋ ਗਿਆ ਪਲਾਂਟਰ, ਇਸ ਤੋਂ ਬਾਅਦ ਪਲਾਂਟਰ ਨੰਬਰ ਦੋ, ਪਲਾਂਟਰ ਨੰਬਰ ਤਿੰਨ, ਚਾਰ ਤੇ ਪੰਜ ਪਲਾਂਟਰ, ਯਾਨੀ ਕਿ ਪੰਜ ਚੀਜ਼ਾਂ ਇਹ 'ਚ ਹੋ ਸਕਦੀਆਂ। ਦੇਖੋ ਰਿਜ਼ਲਟ ਦੇਖੋ, ਟਮਾਟਰ ਲੱਗੇ ਨੇ, ਬਤਾਊਂ ਲੱਗੇ ਨੇ, ਮਿਰਚਾਂ ਲੱਗੀਆਂ ਨੇ, ਦੇਖੋ ਸ਼ਿਮਲਾ ਮਿਰਚਾਂ ਲੱਗੀਆਂ ਨੇ, ਇਹ ਚੀਜ਼ਾਂ ਹੋ ਜਾਂਦੀਆਂ।
ਸ਼ਿਮਲਾ ਮਿਰਚਾਂ ਵੀ, ਹਾਂਜੀ।
ਤੇ ਪਾਈਪ ਦੇ ਸਭ ਤੋਂ ਥੱਲੇ ਅਸੀਂ ਦੇਖੋ ਕੀ ਕੀਤਾ, ਐਂਡ ਕੈਪ ਲਾਇਆ, ਮਤਲਬ ਤਾਂ ਬੰਦ ਕਰ ਦਿੱਤਾ। ਇਹਦੇ ਵਿੱਚ ਦੋ ਥੱਲੇ ਛੋਟੇ ਛੋਟੇ ਹੋਲ ਕੀਤੇ ਕਿ ਐਕਸਟਰਾ ਪਾਣੀ ਬਾਹਰ ਆ ਜਾਏ। ਪਾਣੀ ਦੇਣ ਦੀ ਕੋਈ ਪਰੇਸ਼ਾਨੀ ਨਹੀਂ ਜੀ, ਤੁਸੀਂ ਉੱਪਰੋਂ ਪਾਣੀ ਪਾਓਗੇ ਥੱਲੇ ਤੱਕ ਪਾਣੀ ਚਲੇ ਜਾਂਦਾ ਹੈ। ਆਪਣੇ ਆਪ ਤਿਆਰ ਕੀਤਾ ਇਹਨੂੰ ਜੀ, ਬਾਕੀ ਤੁਸੀਂ ਕਿਸੇ ਕੋਲੋਂ ਤਿਆਰ ਕਰਵਾ ਵੀ ਸਕਦੇ। ਮੇਰੇ ਖਿਆਲ ਹੁਣ ਰੈਡੀਮੇਡ ਵੀ ਵੇਚਣ ਲੱਗ ਪਏ ਨੇ ਲੋਕ ਨਾ ਇਹਨਾਂ ਚੀਜ਼ਾਂ ਨੂੰ।
ਹਾਂਜੀ ਹਾਂਜੀ।
ਤੇ ਇਹ ਚੀਜ਼ ਜਿਹੜੀ ਜੀ ਸਾਡੇ ਗਾਰਡਨ ਦੇ ਵਿੱਚ ਯੂਨੀਕ ਹੈਗੀ ਹੈ, ਤੁਸੀਂ ਇਹਦੇ ਨਾਲ ਵੀ ਆਪਣੀ ਜਿਹੜੀ ਹੌਬੀ ਹੈ ਨਾ ਜਾਂ ਕੋਈ ਸ਼ੌਂਕ ਹੈ ਸਬਜ਼ੀ ਉਗਾਉਣ ਦਾ, ਪੂਰਾ ਕਰ ਸਕਦੇ ਹੋ।